ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ, ਭੰਤ ਪਹੁੰਚ ਗਿਆ ਬਾਈ ਟਰੈਕਟਰ ਲੈ ਕੇ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਹੋਰ ਭੰਤ?
ਵਧੀਆ ਵਧੀਆ।
ਲੈ ਆਇਆ ਹੈ?
ਹਾਂ, ਅੱਜ ਲਿਆਂਦਾ।
ਠੀਕ ਆ, ਅੱਜ ਲੈ ਜਾਣਾ ਫਿਰ।
ਅੱਜ ਲੈ ਜਾਣਾ।
ਠੀਕ ਆ। ਬਾਕੀ ਰੰਗ ਕਰਾਇਆ ਤਾਂ ਬਾਈ ਇਹਨੂੰ ਹੋ ਗਿਆ ਡੇਢ ਸਾਲ।
ਡੇਢ ਸਾਲ ਹੋ ਗਿਆ।
ਪਿਛਲੇ ਸਾਲ ਰੰਗ ਕਰਾਇਆ ਤਾਂ ਆਪਾਂ ਨੇ ਇਹਨੂੰ, ਫਰਵਰੀ ਮਾਰਚ ਚ ਕਰਾਇਆ ਤਾਂ, ਡੇਢ ਸਾਲ ਹੋ ਗਿਆ ਤਕਰੀਬਨ ਪੂਰਾ।
ਹਾਂ।
ਰੰਗ ਵਧੀਆ ਹੈ। ਬਾਕੀ ਮਿਲੋ ਜੀ ਡੈਡੀ ਨੂੰ ਇੱਧਰ ਹੀ, ਡੈਡੀ ਨੂੰ ਮਿਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਫੁੱਫੜ ਵੀ ਆਇਆ ਹੋਇਆ।
ਹਾਂਜੀ, ਲਓ ਜੀ।
ਇੱਧਰ ਆ ਰੱਖ ਦੇ ਉੱਤੇ।
ਸਤਿ ਸ੍ਰੀ ਅਕਾਲ ਜੀ।
ਇਹ ਚਾਚੇ ਦਾ ਮੁੰਡਾ ਭੰਤਾ ਦੇ ਦਾ ਬਾਈ।
ਦੇਖ ਦਿਖਾਈ ਆ ਤਾਂ ਕੱਲ ਕਰ ਲਿਆ ਤਾਂ ਉਨਾਹਠ ਗਿਆਰਾਂ ਦਾ ਸੌਦਾ ਅੱਜੇ ਹੋਇਆ।
ਹੂੰ ਸੌਦਾ ਕੱਲ ਵੀ ਹੋ ਗਿਆ, ਮਾੜਾ ਮੋਟਾ ਰਹਿੰਦੀ ਦੀ ਕਸਰ ਕਸਰ।
ਮੈਂ ਰਹਿ ਗਈ ਤੀ ਕਸਰ, ਜੱਗੂ ਮੰਨਿਆ ਨਹੀਂ, ਫਿਰ ਚੱਲ ਮਹਾ ਕਿਤੇ ਨਹੀਂ ਪੰਜ ਚਾਰ ਹਜ਼ਾਰ ਦਾ।
ਹੂੰ ਜਾਂ ਚੀਜ਼ ਪਸੰਦ ਆ ਫੇਰ ਨਹੀਂ, ਹਨਾ ਜੀ?
ਹੂੰ। ਹਾਂ, ਬਾਕੀ ਰੰਗ ਕਰਾਏ ਨੂੰ ਡੇਢ ਕੁ ਸਾਲ ਹੋ ਗਿਆ ਇਹਨੂੰ, ਰੰਗ ਉਹਨੂੰ ਵੀ ਹੋਇਆ ਵਾ।
ਹੂੰ ਇਹ ਰੰਗ ਉਹਨੂੰ ਵੀ ਹੋਇਆ।
ਹਾਂ, ਬਾਕੀ ਰੰਗ ਨੂੰ ਰੰਗ ਮਿਲ ਗਿਆ।
ਹਾਂਜੀ ਹਾਂ, ਜੇ ਕਿਸੇ ਵੀਰ ਨੇ ਲੈਣਾ ਜੱਗੂ ਤੇ ਲੈ ਸਕਦਾ ਹਨਾ, ਉਹਦੇ ਕੋਲ ਖੜਾ।
ਹੂੰ, ਕੋਈ ਹਾਂ, ਕੋਈ ਨੁਕਸ ਨਹੀਂ ਟਰੈਕਟਰ 'ਚ।
ਹੂੰ ਸਾਰਾ ਕੰਮ ਹੋਇਆ ਬਈ ਟਰੈਕਟਰ ਦਾ, ਟਾਇਰ ਟੱਪਾ ਨਵਾਂ ਇਹਦਾ, ਸਾਰਾ ਕੁਛ ਇਕਾਨਵੇਂ ਮਾਡਲ ਆ ਇਹ।
ਹੂੰ ਉਹ ਟਾਇਰ ਨਵੇਂ ਲੱਗੇ ਪਏ ਹਨ।
ਪੰਤ ਨੇ ਇੱਥੇ ਤੇ ਲਿਆ ਤਾਂ ਇਹ ਭੈਣੀ ਪਿੰਡ ਤੇ ਬਾਈ, ਇੱਥੇ ਦੇ ਦਵਾਇਆ ਤਾਂ ਜ਼ਿਆਦਾ ਸੀ ਇਹਨਾਂ
ਆਹ ਟਾਇਰ ਥੋੜੇ ਜਿਹੇ ਘਸੇ।
ਭੈਣੀ ਦੇ ਭੈਣੀ ਦੇ
ਨੂੰ, ਤੇ ਜੱਦਾ ਰੱਖਿਆ ਸਾਂਭ ਕੇ ਇਹਨਾਂ ਨੇ ਪੂਰਾ ਹੈ।
ਕਿੰਨੇ ਸਾਲ ਹੋ ਗਏ?
ਖਾਸੇ ਸਾਲ ਹੋ ਗਿਆ ਨਾ ਡੈਡੀ, ਵੀਹ ਵੀਹ
ਦਸ ਬਾਰਾਂ ਦਾ ਪੰਦਰਾਂ ਪੰਦਰਾਂ ਵੀਹ ਸਾਲ
ਇਕਾਨਵੇਂ ਮਾਡਲ ਆ ਇਹ, ਹਨਾ?
ਵੀਹ ਸਾਲ ਹੋ ਗਿਆ ਪੰਦਰਾਂ।
ਇਕਾਨਵੇਂ ਮਾਡਲ ਆ ਬਈ ਇਹ।
ਹਾਂ
ਜਦ ਤੱਕ ਦੋ ਕੁ ਸਾਲ ਹੋਏ ਤੇ ਕਢਾਏ ਨੂੰ ਤੈਨੂੰ ਨੂੰ।
ਹਾਂਜੀ ਹਾਂ, ਉਹਨੇ ਆਪ ਤਾਂ ਹੀ ਨਵਾਂ ਕਢਾਇਆ ਤਾਂ, ਉਹਨੇ ਨਵਾਂ ਕਢਾਇਆ ਤਾਂ।
ਨਵਾਂ ਕਢਾਇਆ ਤਾ।
ਨਵਾਂ ਕਢਾਇਆ।
ਹਾਂ, ਨਵਾਂ ਲਿਆ ਤਾਂ ਉਹਨਾਂ ਨੇ।
ਨਵਾਂ ਕਢਾਇਆ।
ਸਾਰੀ ਖੇਤੀ ਉਹ ਵੀਹ ਕਿੱਲਿਆਂ ਦੀ ਇਹਨਾਂ ਨਾਲ ਹੀ ਕਰਦਾ ਤਾ।
ਹੂੰ
ਹਾਂ, ਬਹੁਤ ਕੀ ਕੰਮ ਕਰਿਆ।
ਬਾਕੀ ਟਰੈਕਟਰ ਧੱਕੜਾ ਪੂਰਾ ਬਾਈ, ਟਰਾਲੀ ਟਰੂਲੀ ਨੂੰ ਐਨ ਵਧੀਆ, ਬਾਰਾਂ ਫੁੱਟੀਆਂ ਤੋਂ ਆਰਾਮ ਨਾਲ ਖਿੱਚੀ ਜਾਂਦਾ ਨਾ ਮੰਨਦਾ ਹੈ।
ਆਰਾਮ ਨਾਲ ਚੱਲਦਾ।
ਹੁਣ ਉਹ ਉਹਦੇ ਤਾਂ ਮੂਹਰਲੇ ਟਾਇਰਾਂ ਨਹੀਂ ਖਿੱਚਲੇ ਕਰਨੀ, ਪਿਛਲਿਆਂ ਨੇ ਤਾਂ ਜ਼ੋਰ ਲਾਉਣੀ ਨਹੀਂ ਪੈ ਕਰਨਾ ਹੈਂ।
ਹਾਂ, ਇਹ ਤਾਂ ਮੈਨੂੰ ਛੋਟਾ ਜਿਹਾ ਲੱਗੀ ਜਾਂਦਾ, ਇਹ ਦੇਖ ਲਓ।
ਮੈਂ ਤਾਂ ਇਹਨੂੰ ਕਹਿੰਦਾ, ਮੈਂ ਹੱਥ ਨਹੀਂ ਲੱਗਣਾ, ਮ- ਮੋੜ ਗਲੀ 'ਚ ਨੂੰ ਮੁੜਨਾ ਔਖਾ ਹੈਂ।
ਗਲੀ 'ਚ ਮੁੜਨਾ ਔਖਾ। ਹਾਂ,
ਮੈਨੂੰ ਤਾਂ ਲੱਗਿਆ ਮੈਂ ਕਿਤੇ ਪਾਵਰ ਕਰਿਆ ਵਾ, ਮੈਂ ਸਟੀਅਰਿੰਗ ਦੇਖਿਆ ਉਹਦਾ।
ਪਹਿਲਾਂ ਮੋੜ 'ਤੇ ਬੰਦਾ ਖੜਾਉਣਾ ਪੈ
ਨਹੀਂ, ਪਾਵਰ ਨਹੀਂ ਹੈਗਾ।
ਉਹ ਸਟੀਅਰਿੰਗ ਛੋਟਾ ਪਾਇਆ ਹੋਇਆ ਉਹਨੂੰ,
ਕਰਨਾ ਵੀ ਖੜਾ ਲਓ ਟਰੈਕਟਰ।
ਹਾਂ।
ਸਟੀਅਰਿੰਗ ਛੋਟਾ ਪਾਇਆ ਹੋਇਆ ਉਹਨੂੰ, ਪਾਵਰ ਨਹੀਂ ਹੈਗਾ ਜਾਣੀ ਕਿ।
ਉਹ ਤਾਂ ਉਹ ਤਾਂ ਬਦਲ ਹੋਈ,
ਹੂੰ ਬਾਕੀ ਪੈਂਤੀ ਤੇ ਹੁਣ ਭਾਈ ਸਿੱਧਾ ਉਨਾਹਠ ਪਰ ਚਲੇ ਗਿਆ
ਉਹ ਤਾਂ ਬਦਲ ਹੋਈ। ਹਾਂ,
ਹੂੰ।
ਕਿਆ ਨਹੀਂ?
ਉੱਚੀ ਛਾਲ ਮਾਰਤੀ ਹਰ ਪਗੜੀ ਦੇ।
ਹਾਂਜੀ ਹਾਂ, ਮੌਜਾਂ ਕਰੂ ਹੁਣ।
ਹੂੰ। ਹੁਣ ਫੇਰ ਬਾਏ ਦਾ ਮਹਿੰਦਰਾ ਮੋਹਦਰਾ ਲੈ ਲਿਆ ਮਹਿੰਦਰਾ, ਫੇਰ ਟਰਾਲੀ ਟਰੂਲੀ ਨੂੰ ਨਹੀਂ ਲੋਟ ਖੜਾ ਹੁੰਦਾ।
ਟਰਾਲੀ ਆ ਬਾਈ ਇਹਦੇ ਕੋਲ, ਇਹ ਰੇਤੇ ਰੂਤੇ ਦਾ ਕੰਮ ਕਰੀ ਜਾਂਦਾ ਹੋਰ ਹੁਣ।
ਮਹਿੰਦਰਾ ਹੋਗਾ ਹੁੰਦਾ।
ਹਾਂ, ਹੁਣ ਜੋ ਮਰਜ਼ੀ ਕਰੀ ਜਾਏ।
ਬਾਕੀ ਦਿਖਾ ਦੇ ਟਰੈਕਟਰ ਇੱਕ ਵਾਰੀ ਚਾਰੇ ਪਾਸੇ ਦੇ। ਟਾਇਰ ਨਵੇਂ ਲੱਗੇ ਹੋਏ ਬਾਈ ਪਿੱਛੇ, ਐਨ ਵਧੀਆ ਨਵੇਂ ਪੂਰੇ ਪੂਰੇ ਖੜੇ ਤਕਰੀਬਨ, ਨਵੇਂ ਹੀ ਪਏ।
ਪਹਿਲਾਂ ਦੇਖਿਆ ਪਹਿਲੀਆਂ ਵੀਡੀਓ ਦੇਖ ਲਿਓ ਬਾਈ ਆਪਣੀਆਂ, ਰੰਗ ਕਰਾਇਆ ਤੇ ਜਦ ਸਾਰੀਆਂ ਪਈਆਂ ਉੱਪਰ।
ਹਾਂ, ਬਾਕੀ ਆਪਾਂ ਨੇ ਭਰਤ ਵੀ ਪਏ ਤਾਂ ਜਦ ਵੀ ਲੈ ਕੇ ਆਇਆ ਤਾਂ ਭੰਤ ਨੇ, ਜਦ ਟਰੈਕਟਰ ਆਪਾਂ ਨੇ ਵੇਚਿਆ ਹੋਇਆ ਤਾਂ ਜਦ ਗੰਨਾ ਵੀ ਬੀਜਿਆ ਤਾਂ ਇਹਦੇ ਨਾਲ,
ਹਾਂ।
ਤੇ ਜੇ ਕੋਠੀ ਛੱਤੀ ਜਦ ਵੀ ਰੇਤਾ ਲਿਆਉਂਦਾ ਰਿਹਾ,
ਜਦ ਵੀ ਰੇਤਾ ਲਿਆਉਂਦਾ ਰਿਹਾ।
ਹੂੰ।
ਜਾਂ ਕੋਠੀ ਛੱਤੀ ਹੈ, ਜਾਂ ਰਾਤ ਨੂੰ ਕਹਦੇ ਕਹਿੰਦਾ ਵੀ ਭਾਰੇ ਟਰਾਲੀ, ਜਦੇ ਆ ਜਾਂਦਾ ਗਾ।
ਹੂੰ, ਜਦੇ ਆ ਜਾਂਦਾ ਤਾਂ ਕੰਮ ਕਰਨ ਦਾ ਵਧੀਆ ਕੰਮ ਕਰਦਾ।
ਲੀਕਿੰਗ ਲੂਕਿੰਗ ਬਾਈ ਕੋਈ ਹੈ ਨਹੀਂ, ਸਾਫ ਆ ਟਰੈਕਟਰ।
ਹੂੰ,
ਹਾਂ
ਬਾਕੀ ਬੈਟਰੀ ਬੂਟਰੀ ਐਨ ਵਧੀਆ, ਸਲਫ ਵੱਜਣੀ ਐਨ।
ਹਾਂ, ਆਰ ਸੀ ਹੈਗੀ ਇਹਦੀ
ਹੂੰ, ਹਾਂ, ਆਰਸੀ ਹੈ ਜੀ।
ਕਿਤੇ ਬਾਰਾਂ ਨੰਬਰ ਰੋਪੜ ਦਾ ਹੀ, ਰੋਪੜ ਦਾ ਹੀ ਨੰਬਰ ਆ।
ਉਹ ਜਾਣੀ ਕਿ ਨੌ ਨਹੀਂ ਹੋਣਾ, ਐਫੀਡੇਵਿਟ ਦੇ ਥਰੂ ਚੱਲੀ ਜਾਣੇ।
ਆਹੋ।
ਹੂੰ, ਰੋਪੜ ਦਾ ਨੰਬਰ ਆ ਪੀ ਬਾਰਾਂ ਪੀ ਬਾਰਾਂ ਏ ਉਨੱਤੀ ਉਣਾਸੀ।
ਹੁਣ ਚੱਲੀਏ ਫਿਰ,
ਹਾਂ।
ਚੱਲਦੇ ਭਾਈ ਹੁਣ ਜੱਗੂ ਦੇ ਘਰ ਨੂੰ ਤੇ ਉੱਥੇ ਦੇ ਚੱਕਦੇ ਨਾਟ ਗਿਆਰਾਂ, ਇਹਨੂੰ ਖੜਾਉਨੇ ਆ, ਇਹਨੂੰ ਕਰਦੇ ਅਲਵਿਦਾ ਅੱਜ। ਚੱਲ ਭੰਤ ਬਾਈ ਮੋੜ।
ਚਲੋ ਮਾਰੋ ਫਿਰ। ਚਲੋ ਆ ਗਏ ਅਸੀਂ ਮੋਟਰਸਾਈਕਲ ਦੇ ਪਿੱਛੇ ਆਉਂਦੇ।
ਲੋ ਬਾਈ, ਜੱਗੂ ਤਾਂ ਰੋਪੜ ਗਿਆ, ਏਜੰਸੀ ਚ ਹੁੰਦਾ ਉਹ, ਤੇ ਬਾਕੀ ਟਰੈਕਟਰ ਲੈਣ ਆਏ ਹੋਏ ਆਪਾਂ।
ਹੂੰ
ਤੇ ਆ ਵੀਰ ਪੁੱਛਦੇ ਤੇ ਕਈ, ਤੇ ਸੱਤ ਫੁੱਟਾ ਬਾਈ ਲੱਖ ਰੁਪਇਆ ਮੰਗਦਾ ਇਹਦਾ, ਰੂਟਾਵੀਟਰ ਤੇ ਵਿਦ ਮਸ਼ੀਨ ਲੱਗੀ ਹੋਈ ਇਹਦੇ ਪਰ, ਜੇ ਕਿਸੇ ਨੂੰ ਚਾਹੀਦਾ ਹੋਇਆ ਵੀਰ ਨੂੰ।
ਹੂੰ। ਲੈਂਡ ਫੋਰਸ ਦਾ ਬਾਈ।
ਹਾਂ, ਬਾਕੀ ਜੱਗੂ ਦਾ ਨੰਬਰ ਨੰਬਰ ਦੱਸ ਦਿੰਦੇ ਆ ਵੀਡੀਓ ਚ ਰੁਕ ਜਾ।
ਪੱਤੀਆਂ ਪੱਤੀਆਂ ਬਾਈ ਵੀਹ ਪੈਸੇ ਹੀ ਘਸੀਆਂ ਵੀ ਐ ਇਹਦੇ।
ਵੀਹ ਪੈਸੇ ਵੀ ਨੱਬੇ ਪੈਸੇ ਖੜੀਆਂ ਨਵੇਂ ਇਕਿਆਸੀ ਨੰਬਰ ਦੱਸ ਦਈਏ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ।
ਨਹੀਂ, ਵੀਹ ਪੈਸੇ ਘਸੀਆਂ ਵੀ, ਚੱਲ ਅੱਸੀ ਲਾ ਲਾ ਲੈ। ਹੂੰ। ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਹ ਜੱਗੂ ਦਾ ਨੰਬਰ ਆ ਬਾਈ।
ਹਾਂ, ਜੱਗੂ ਦਾ ਜੇ ਲੈਣਾ ਹੋਇਆ ਤੇ ਟਰੈਕਟਰ ਵੀ ਲੈਣਾ ਹੋਇਆ ਪੈਂਤੀ ਗਿਆਰਾਂ ਪੰਤ ਵਾਲਾ, ਜੇ ਟਰੈਕਟਰ ਵੀ ਲੈਣਾ ਹੈ ਤਾਂ ਰੂਟਾਵੇਟਰ ਲੈਣਾ
ਉਹਨੂੰ ਕਰ ਲਿਓ ਫੋਨ ਜੇ ਕਿਸੇ ਨੇ ਲੈਣਾ। ਮਸ਼ੀਨ ਲੱਗੀ ਵੀ ਨਾਲ, ਟਰੈਕਟਰ ਵੀ ਦੋ ਖੜੇ ਆ, ਇੱਕ ਸਕਾਟ ਖੜਾ ਹੋਰ, ਉਹ ਲੈਣਾ ਬਾਈ ਕਿਸੇ ਨੇ ਜੇ, ਉਹ ਵੀ ਖੜਾ ਹੈ।
ਉਹ ਵੀ ਲੈ ਸਕਦਾ ਆਪਣਾ।
ਹੂੰ।
ਬਾਕੀ ਹੋਰ ਵੀ ਆਉਂਦੇ ਰਹਿੰਦੇ ਇਹਦੇ ਕੋਲ।
ਇਹ ਤਾਂ ਜਮਾਂ ਹੀ ਨਵੀਂ ਹਾਲਤ ਤੇ ਹੀ ਆ।
ਹੂੰ, ਕਰ ਲਿਓ ਬਾਕੀ ਸੰਪਰਕ ਸੌਦਾ ਭਾਈ। ਤੇ ਹੁਣ ਟਰੈਕਟਰ ਲੈ ਕੇ ਚੱਲਦੇ ਆਪਾਂ ਉਨਾਹਠ ਗਿਆਰਾਂ, ਤੇ ਪਹਿਲਾਂ ਘਰ ਨੂੰ ਲੈ ਕੇ ਚੱਲਦੇ ਆਪਣੇ ਹਨਾ, ਫਿਰ ਭੇਜ ਦਿੰਦੇ ਇਹਨਾਂ ਨੂੰ।
ਹਾਂ ਤੇ ਹਾਂ, ਕਾਪੀ ਮੜੀ ਔਖੀ ਲੱਭੀ ਆ ਕਾਪੀ।
ਕਾਪੀ ਮਾਡਲ ਅਠਾਸੀ, ਨੰਬਰ ਦੇਖੋ ਇਹਦਾ ਕਿੱਥੇ ਆ, ਕਿੱਥੇ ਲਿਖਿਆ ਨੰਬਰ?
ਆਹ ਦੇਖੋ ਬਾਈ। ਹਾਂ, ਆਹ ਇਹ ਹੈ ਉਹ ਪਹਿਲੇ ਪਹਿਲੇ ਪੇਪਰ
ਹੂੰ,
ਹਾਂ, ਪੀ ਬੀ ਯੂ ਅਠੱਤੀ ਇਕਾਨਵੇਂ ਪੀ ਲੈਂਦੇ ਜੀ ਅਠੱਤੀ ਇਕਾਨਵੇਂ ਜਾਂ ਜ਼ਿਲ੍ਹੇ ਵਾਲੀ ਸੀਰੀਜ਼ ਨਹੀਂ ਆਈ ਤੀ ਇਹ ਯੂ ਪੀ ਬੀ ਯੂ ਸਿੱਧਾ ਹੀ ਹੈ ਜਿੱਕਣਾ ਹੁਣ ਬਾਰਾਂ ਲੱਗਦਾ ਜ਼ਿਲ੍ਹੇ ਦਾ ਆਪਣੇ ਦਾ।
ਅਠੱਤੀ ਇਕਾਨਵੇਂ। ਹੂੰ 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 ਅਠੱਤੀ ਇਕਾਨਵੇਂ ਸਿੱਧਾ ਹੀ ਆ, ਉੱਨੀ ਸੌ ਅਠਾਸੀ ਮਾਡਲ।
ਹਾਂ, ਦੇਖ ਲਾ ਉਨਾਹਠ ਹਾਊਸ ਪਾਵਰ ਆ ਜਦ ਤੇ ਟਾਈਮ ਉਨਾਹਠ ਹਾਊਸ ਪਾਵਰ, ਉਨਾਹਠ ਗਿਆਰਾਂ ਉਨਾਹਠ ਹਾਊਸ ਹੈਂ।
ਹੂੰ, ਆ ਲਿਖਿਆ ਹੋਇਆ ਨਾਮ ਮਾਲਕ ਦਾ ਹਨਾ, ਗੁਰਪਾਲ ਹਨਾ, ਗੁਰਪਾਲ ਸਿੰਘ
ਹਾਂ ਹਾਂ, ਨਹੀਂ ਨਹੀਂ ਕੁਰ ਕੇ ਤੋਂ ਆ।
ਕੇ ਗੁਰ। ਬਾਕੀ ਉਧਰ ਤੇ ਆਇਆ ਜਲੰਧਰ ਹੈ ਕਰਪਾਲ।
ਕਰ ਕਰ ਕਿਰਪਾਲ ਆ, ਕਿਰਪਾਲ ਕਿਰਪਾਲ
ਹੂੰ,
ਕਿਰਪਾਲ ਸਿੰਘ ਆ ਖੜਾ ਇੱਧਰ ਪੰਤ ਵਾਲਾ ਬਾਈ, ਬਸ ਨਾਰਮਲ ਜੀ।
ਤੇ ਆ ਬਾਈ ਭੰਤ ਵਾਲਾ ਖੜਾਤਾ। ਤੇ ਆਹ ਕਰੋ ਦਰਸ਼ਨ, ਇਹ ਆ ਗਿਆ ਬੜਾ ਭਾਈ ਭੰਤ ਵਾਲੇ ਦਾ। ਇਹ ਬੈਂਸ ਗੋਤ ਤੇ ਆਇਆ ਬਾਈ ਕਿਤੇ ਤੇ ਹੈਂ। ਆਹ ਦੋ ਸਕਾਟ ਖੜ, ਇੱਕ ਸਕਾਟ ਖੜਾ ਏ, ਜੇ ਕਿਸੇ ਨੇ ਲੈਣਾ ਬਾਈ ਸਕਾਟ। ਆਹ ਕਿਹੜਾ ਏ ਡੈਡੀ? ਮੈਸੀ ਆ ਇਹ, ਮੈਸੀ ਆ ਨਾ। ਲਾਈਟਾਂ ਦੇਖ ਲੈਂਦੀਆਂ ਕਿਵੇਂ ਦੀਆਂ ਹੈਂ। ਬਹੁਤ ਹੁੰਦੇ ਲੈਣੇ ਵਾਲੇ ਕਿਸੇ ਨੇ ਤਿਆਰ ਕਰਾ। ਟਾਇਰ ਚਾਰੇ ਨਵੇਂ ਬਾਈ, ਇੰਨਾ ਦੇਖ ਲਓ ਟਾਇਰ, ਟਾਇਰ ਸੌ ਪੈਸੇ ਖੜੇ ਪੂਰੇ ਐਨ
ਚਾਰੇ ਟਾਇਰ ਨਵੇਂ
ਆਪਾਂ ਨੀ, ਆਪਾਂ ਤਾਂ ਲਿਆਉਣੇ ਛੱਡਣੇ ਵਾਲੇ ਆ।
ਮਹਿ ਮਹਿੰਦਰਾ ਦੇ ਆ, ਮਹਿੰਦਰਾ ਦੇ ਟਾਇਰ ਪੱਕੇ ਲੱਗੇ ਹੋਏ,
ਹੈਂ। ਟਾਇਰ ਹਾਂ ਪੱਕੇ ਟਾਇਰ ਆ ਬਾਈ ਹੈਂ।
ਜੇ ਕਿਸੇ ਤਿਆਰ ਕਰਾਉਣਾ ਹੋਵੇ ਸਲਫਾ।
ਸਲਫ ਚੱਲਦਾ ਹੈਂ। ਹੁੰਦਾ ਕੋਈ ਸ਼ੌਕੀਨ ਕਿਸੇ ਨੇ ਤਿਆਰ ਕਰਾਉਣਾ ਹੁੰਦਾ ਕਈ ਵਾਰ। ਲੈ ਤਾਂ ਕਾਰ ਵਾਂਗੂ ਸਟਾਰਟ ਹੋ ਗਿਆ ਹੈਂ।
ਲੈ ਫੜ ਬਾਈ, ਚੈੱਕ ਕਰ
ਨੰਬਰ ਬਾਈ ਬੋਲਤਾ ਜੱਗੂ ਦਾ, ਜੇ ਇਹਨਾਂ ਚੋਂ ਵੀ ਕਿਸੇ ਦਾ ਕੋਈ ਗਾਹਕ ਹੋਇਆ ਉਹਦੇ ਤੇ ਕਰ ਲਿਓ। ਆਹ ਸਕਾਟ ਆ। ਹਾਂ ਇਹ ਸਾਦੀਪੁਰੀ ਏ, ਸਾਦੀਪੁਰੀ ਹੈ ਬਾਈ ਮਾਲਕ ਤੇ ਜਿਹੜੇ ਪਿੰਡ ਹੋਣਾ ਸਾਦੀਪੁਰ ਉਹਨਾਂ ਦਾ, ਬੈਂਸ ਗੋਤ ਆ। ਚਲੋ ਜੀ ਚੱਲੀਏ ਲੈ ਕੇ ਹੁਣ ਇਹਨੂੰ। ਸਟੀਅਰਿੰਗ ਛੋਟਾ ਲਾਇਆ ਬਾਈ, ਉਹ ਪਾਵਰ ਨਹੀਂ ਹੈਗਾ, ਸਟੀਅਰਿੰਗ ਛੋਟਾ ਏ। ਚੱਲ ਭੰਤ ਟੇਕ ਮੱਥਾ।
ਮੋਟਰਸਾਈਕਲ ਪਰ ਹੋ ਗਿਆ।
ਜਹਾਜ਼ ਜਿੱਡਾ ਉੱਚਾ, ਮੈਂ ਕਿਹਾ ਜਹਾਜ਼ ਜਿੱਡਾ ਉੱਚਾ ਏ ਹੈਂ।
ਹੈਂ। ਲੰਬਾ ਵੀ ਉਹ ਬਾਰਾਂ ਦੇ ਟਾਇਰਾਂ ਤਾਂ ਉਹ ਸੋਲਾਂ ਦੇ ਟਾਇਰਾਂ, ਉਹ ਛੋਟਾ ਜਿਹਾ ਤਾਂ ਉਹ ਬਾਰਾਂ ਦੇ ਟਾਇਰਾਂ ਤਾਂ ਲੰਬਾਈ ਚ ਬਹੁਤ ਆ,
ਉੱਪਰ ਬੈਠ ਕੇ ਹੀ ਦੇਖੀ ਕਿੱਡਾ ਲੱਗਣਾ। ਹਾਂ ਇਹਦੀ ਸ਼ੋਅ ਦੇਖ ਲੈ ਕਿੱਡੀ ਲੰਬੀ ਆ। ਉੱਪਰੋਂ ਨਹੀਂ ਤਾਂ ਉਹ ਵੀ ਥੋੜਾ ਛੋਟਾ ਲੱਗਣਾ ਦਾ, ਮੁਰਲੇ ਟਾਇਰ ਵੀ ਉਹ ਪਵਾਏ ਵੇ ਆ ਨਾ, ਬੜੇ ਆ।
ਬੜੇ ਆ।
ਆ ਵੀ ਨਾਟ ਗਿਆਰਾਂ ਵਾਲੇ ਆ, ਪੰਤ ਨਾਟ ਗਿਆਰਾਂ ਆਈਡੀ ਬਣਾ ਲਈ ਹੁਣ। ਚਲੋ ਬਾਈ ਘਰ ਲੈ ਚੱਲੀਏ ਹੁਣ, ਘਰ ਜਾ ਕੇ ਦਿਖਾਉਂਦੇ ਬਾਕੀ ਤੁਹਾਨੂੰ।
ਲੋ ਜੀ ਬਾਈ ਪਹੁੰਚ ਗਏ ਜੀ, ਘਰੇ ਪਹੁੰਚ ਗਏ।
ਕਰਾਂ।
ਹੁਣ ਭੰਤ ਲੈ ਕੇ ਜਾਊ ਆਪਣੇ ਪਿੰਡ ਨੂੰ ਬਾਈ, ਤੇ ਡੈਡੀ ਦੀ ਵੀ ਤਿਆਰੀ ਆ, ਨਾਲੇ ਨਾਲੇ ਜਾਣਾ ਜੀ।
ਹਾਂ, ਭੰਦ ਕਹਿੰਦਾ ਨਾਲੇ ਚੱਲ ਮਾਮੇ, ਮੈਂ ਕਿਹਾ ਚੱਲ ਚੱਲਦਾ।
ਉਹ ਟਰੈਕਟਰ ਦੀ ਆਪਣੇ ਦੀ ਆਰਸੀ ਭੁੱਲਿਆ ਤੂੰ ਘਰਾਂ, ਕੱਲ੍ਹ ਨੂੰ ਫੜਾ ਜੀ ਚੱਲ ਹਨਾ।
ਹਾਂ, ਠੀਕ ਆ, ਬੋਲੇ ਕੱਲ ਬਣਾ ਲਈ। ਬਾਕੀ ਇੱਕ ਡੰਡਾ ਕਹਿੰਦਾ, ਡੰਡਾ ਡੰਡਾ
ਟੌਪ ਲੈਂਦਾ ਤੇਰੇ ਵਾਲੇ ਦੀ।
ਉਹ ਡੰਡਾ ਉੱਪਰ ਵਾਲੇ।
ਅੱਛਾ
ਹੂੰ।
ਡਰਾਵਾਲ ਵੀ ਚੱਲ ਵਿਚਾਰੇ ਨੇ ਉਹ ਕਰਤੀ ਉਹਦੀ, ਇਹਦੀ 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 ਮੁਚੀ ਬੀਤੀ, ਉਹਨੂੰ ਲੋਟ ਨਹੀਂ ਆਣੀ ਤੀ, ਉਹ ਵੀ ਉਹ ਕਰਵਾਤੀ।
ਹੂੰ ਚੱਲ ਵਧੀਆ ਕਰਕੇ ਕਿਆ ਕਰਨਾ ਉਹਨੇ ਵੀ।
ਉਹ ਕਹਿੰਦਾ ਕਰ ਲਓ ਕੋਈ ਨਹੀਂ।
ਬਾਕੀ ਜਦ ਰੰਗ ਕਰਾਇਆ ਤਾਂ ਜਦ ਵੀ ਨਾਲੇ ਗਏ ਤਾਂ ਡੈਡੀ ਦੂਏ ਨੂੰ ਕਰਾਇਆ ਤਾਂ।
ਹਾਂ ਹਾਂ, ਜਦੋਂ ਛੱਡਣ ਗਏ ਤੇ ਹਾਂ ਹਨੇਰੇ ਹੀ ਹੋ ਗਿਆ ਤਾਂ।
ਹਾਂ, ਛੱਡਣ ਵੀ ਗਏ ਨੇ ਜਦੋਂ ਰਾਤ ਨੂੰ, ਰਾਤ ਨੂੰ ਛੱਡ ਗਏ, ਹਨੇਰਾ ਹੋ ਗਿਆ।
ਹਾਂ,
ਬਾਕੀ ਬਾਈ ਵੇਟ ਬਹੁਤ ਆ ਇਹ ਚ,
ਉਨੱਤੀ
ਰੇਟ ਚੱਕੂ
ਸਤਾਈ ਉਨੱਤੀ ਕੁਇੰਟਲ ਦਾ ਏ
ਕੁਆਂਟਲ ਕਹਿੰਦਾ ਜੱਗੂ, ਛੱਬੀ ਕੁਆਂਟਲ ਅੱਸੀ ਕਿਲੋ ਤਾਂ ਆਰਸੀ ਪਰ ਲਿਖਿਆ ਵਾ, ਜਾਂ ਨਿਕਲਿਆ ਹੋਣਾ ਏਜੰਸੀ ਚੋਂ ਬਿਨਾਂ ਛਤਰੀ ਤੇ ਬਿਨਾਂ ਬੰਪਰ ਤੋਂ।
ਉਹੀ ਸਤਾਈ ਕੁਇੰਟਲ ਹੋ ਗਿਆ, ਸਤਾਈ ਉਨੱਤੀ ਕੁਇੰਟਲ ਦਾ ਟਰੈਕਟਰ ਆ।
ਉਨੱਤੀ ਕੁਇੰਟਲ ਦਾ ਦੱਸਦਾ ਜੱਗੂ,
ਉਨੱਤੀ ਦਾ ਹੈਗਾ, ਆਪਣੇ ਵਾਲੇ ਅਠਾਰਾਂ ਉੱਨੀ
ਹੂੰ
ਕਹਿੰਦਾ ਉਨੱਤੀ ਕੁਇੰਟਲ ਦਾ।
ਉੱਨੀ ਦੇ ਆ,
ਆਪਣਾ ਵੀਹ ਕੁ ਦਾ ਹੋਊਗਾ ਤਾਂ
ਉੱਨੀ ਮਸਾਂ ਉੱਨੀ ਕੁ ਦਾ
ਹਾਂ, ਅਠਾਰਾਂ ਉੱਨੀ ਵੀਹ ਦੇ ਹੱਥ।
ਵੀਹ ਕੁ ਦਾ ਇੰਨੇ ਉੱਨੀ ਵੀਹ ਦਸ ਕੁਇੰਟਲ ਵੱਧਾ ਹੋ ਗਿਆ।
ਤੁਹਾਡਾ ਬਿਆਲੀ ਕੁ ਕੁਆਂਟਲ ਦਾ ਹੁੰਦਾ
ਜਦੇ ਆ ਅਰਜਨ ਆਉਂਦੇ ਆ ਉਦਾਂ ਦਾ ਭਾਰਾ ਹੀ ਇਕੱਲਾ ਹੀ ਹੈ,
ਟਰਾਲੇ ਨਾਲ।
ਹਾਂ,
ਲੰਬਾ ਲੰਜਾ ਬਹੁਤ ਆ ਬਾਈ।
ਬਹੁਤ
ਬਾਕੀ ਹਾਰਸ ਪਾਵਰ ਇਹਦੀ ਉਣਾਹਠ ਆਰਸੀ ਤੇ ਕਿੰਨੀ ਲਿਖੀ ਹੈ?
ਉਣਾਹਠ ਆਰਸੀ ਉਣਾਹਠ ਹਾਰਸ ਪਾਵਰ ਆ,
ਉਣਾਹਠ ਹਾਰਸ ਪਾਵਰ ਲਿਖੀ ਹੋਈ, ਉਣਾਹਠ ਗਿਆਰਾਂ ਦੀ, ਉਣਾਹਠ ਗਿਆਰਾਂ
ਨਾ ਬਹੁਤ ਭਾਵ।
ਉਣਾਹਠ ਹੀ ਹਾਰਸ ਪਾਵਰ ਆ, ਸੱਠ ਨਹੀਂ ਰੱਖੀ ਵੀ, ਉਣਾਹਠ।
ਉਣਾਹਠ ਹਾਰਸ ਪਾਵਰ। ਬਾਕੀ ਮੈਨੂੰ ਲੱਗਦਾ ਜਿਹੜੇ ਪੈਂਤੀ ਗਿਆਰਾਂ ਤੇ ਇਹਦੀ ਪੈਂਤੀ ਦੀ ਪੈਂਤੀ ਹੋਊਗੀ ਹਨਾ, ਇਹਦੀ ਪੈਂਤੀ ਦੀ ਪੈਂਤੀ ਹੋਊਗੀ।
ਇਹਦੀ ਪੈਂਤੀ ਉਹਦੀ। ਹੂੰ
ਬਾਕੀ ਪੰਤਾਲੀ ਗਿਆਰਾਂ ਉਹ ਪੰਤਾਲੀ ਦੀ ਉਹਦੀ ਪੰਤਾਲੀ ਹੋ ਸਕਦੀ।
ਹਾਂ, ਆਪਣੇ ਛੱਤੀ ਦਾ ਫੋੜ ਦੀ ਵੀ ਬਿਆਲੀ ਸੀ।
ਬਾਕੀ ਭਾਈ ਇੱਕ ਬਾਈ ਦਾ ਕਮੈਂਟ ਆਇਆ ਹੋਇਆ ਤਾਂ, ਤੇ ਉਹ ਕਹਿੰਦਾ ਤਾਂ ਬਾਈ ਭੰਤ ਦੇ ਟਰੈਕਟਰ ਦਾ ਮੈਂ ਆ ਕੇ ਗੇੜਾ ਲੈਣਾ ਉਣਾਹਠ ਗਿਆਰਾਂ ਦਾ।
ਲੈ ਵਧੀਆ ਵਧੀਆ ਆ ਜਾਵੇ।
ਅਮਰੀਕਾ ਤੇ ਮੈਸੇਜ ਆਇਆ ਤਾਂ ਬਾਈ ਦਾ, ਕਹਿੰਦਾ ਭੰਤ ਬਾਈ ਗੇੜਾ ਦੇ ਦੀ ਮੈਨੂੰ ਟਰੈਕਟਰ ਦਾ, ਕਮੈਂਟ ਆਇਆ ਹੋਇਆ ਤਾਂ ਬਾਈ ਦਾ।
ਨਾ ਨਾ, ਲੈ ਜਿਓ, ਰੱਖ
ਅੱਛਾ, ਉਹ ਪਿੰਡ ਲੈ ਜੀ ਬਾਈ।
ਹੂੰ
ਹਾਂ, ਉਹੀ ਕਹਿੰਦਾ।
ਰੱਖ ਲਈ ਦੋ ਦਿਨ।
ਭਾਈ ਪਤਾ ਤਾਂ ਕਿੱਥੇ ਦਾ, ਐਂ ਨਹੀਂ ਪਤਾ ਵੀ ਕਿੱਥੇ ਦਾ, ਊਂ ਜਾਣੀ ਕਿ ਕਮੈਂਟ 'ਚ ਲਿਖਿਆ ਹੋਇਆ ਤਾਂ ਬਾਈ।
ਹਾਂ, ਠੀਕ ਹੈ, ਠੀਕ ਹੈ।
ਲੈ ਜਿਓ ਦੋ ਚਾਰ ਦਿਨ ਭਾਵੇਂ।
ਫੋਟੋ ਕਿਹਦੀ ਲਾਉਣੀ ਡੈਕ ਪਰ ਫਿਰ ਹੁਣ?
ਦੇਖਦੇ ਫੋਟੋ ਕਿੰਨੀ
ਫੋਟੋ ਕਿਹਦੀ ਆਪਣੀ ਨਾ ਲਵਾ ਲਈ ਹੈਂ।
ਟਾਣੀ ਤੋੜ ਕੇ ਲਾ ਲਾ।
ਹਾਂ ਬਾਕੀ ਭਾਈ ਜਿੱਦਾਂ ਮੂਸੇ ਵਾਲੇ ਨੇ ਟਰੈਕਟਰ ਉਹ ਕਰਿਆ, ਜਿੱਦਾਂ ਮਸ਼ਹੂਰ ਹੋਇਆ ਹੋਇਆ, ਜਿੱਦਾਂ ਮੁੱਲ ਪੈ ਗਿਆ ਬਾਈ
ਸਿੱਧੂ ਮੂਸੇ ਵਾਲੇ ਦੀ ਲਾਉਣੀ, ਜਿੱਦਾਂ ਮੁੱਲ ਪਿਆ ਹੋਇਆ ਇਹਨਾਂ ਦਾ ਨਾਟਕ ਗਿਆਰਾਂ ਦਾ
ਹੁਣ ਤਾਂ ਲੋਕ ਪੰਜ ਪੰਜ ਲੱਖ ਲਿਆ ਕੇ ਤਿਆਰ ਕਰਾਉਂਦੇ ਨੇ,
ਟਰੈਕਟਰਾਂ ਦਾ। ਤਾਰਕ ਹਾਂ
ਬਹੁਤ ਤਿਆਰ ਕਰਾਉਂਦੇ ਲੋਕ।
ਤਿਆਰ ਕਰਾਉਂਦੇ ਟਾਇਰ ਟੂਰ ਨਵੇਂ ਸਭ ਕੁਛ ਕਰਾ ਕੇ।
ਨਹੀਂ ਪਿਆ, ਉਹਦੇ ਕਰਕੇ ਹੀ ਕਰੇਜ਼ ਆ।
ਕਰੇਜ਼ ਉਹਦੇ ਕਰਕੇ ਹੀ ਹੋਇਆ।
ਹਾਂ,
ਹੂੰ
ਉਹ ਚਲਾਇਆ ਉਹਨੇ, ਤਿਆਰ ਤਿਉਰ ਕਰਾਏ ਦੋ ਤਿੰਨ ਟਰੈਕਟਰ
ਜਿਹੜੇ ਬਾਹਰਲੇ ਮੁਲਕਾਂ ਵਾਲੇ ਤਿਆਰ ਬਹੁਤ ਕਰਾਉਣੇ, ਬਾਹਰ ਬਹੁਤ ਲੈ ਗਏ।
ਬਾਹਰ ਲੈ ਗਏ, ਉੱਧਰ ਵੀ ਲੈ ਗਏ ਸ਼ਿਪਾਂ 'ਚ ਇੰਪੋਰਟ
ਹਾਂ, ਸ਼ਿਪਾਂ 'ਚ
ਬਾਹਰ ਬਹੁਤ ਚਲੇ ਗਿਆ ਟਰੈਕਟਰ।
ਕਰਾ ਲਏ ਲੋਕਾਂ ਨੇ
ਬਹੁਤ ਲੈ ਗਏ।
ਬਾਕੀ ਜੋ ਮਰਜ਼ੀ ਪਾ ਕੇ ਚਲਾ ਹੁਣ ਅੱਖਾਂ ਮੀਚ ਕੇ।
ਯਾਰ। ਜਿਹੜੇ ਉਹਦੇ ਕੋਲ ਪੁਰਾਣੇ ਦੂਏ ਸਕਾਟ ਖੜਾ ਘਰਾਂ ਮੈਸੀ ਖੜਾ ਏ, ਉਹ ਵੀ ਦੇਖ ਲੈ, ਜਿੱਕਣਾ ਕਿਸੇ ਨੇ ਕੋਈ ਬਾਹਰ ਬੈਠਾ ਏ ਪੁਰਾਣਾ ਚਲਾਇਆ ਵਾ ਜਿਹਨੇ ਯਾਦ ਦੇ ਤੌਰ 'ਤੇ, ਉਹ ਵੀ ਲੈ ਕੇ ਤਿਆਰ ਕਰਾ ਲੈਣੇ ਲੋਕਾਂ ਨੇ।
ਹੂੰ ਤਾਂ ਕਿਰਾਏ ਦੇਣੇ
ਹਾਂ ਹਾਂ, ਪੁਰਾਣੇ ਨੂੰ ਤਾਂ ਹਰੇਕ ਕਰਾਉਂਦਾ।
ਹਾਂ,
ਪੁਰਾਣੇ ਤਾਂ ਭੱਜ ਕੇ ਕਰਾਉਂਦੇ ਆ।
ਕੋਈ ਟਰੈਕਟਰ ਪੁਰਾਣਾ ਇਹੋ ਜਿਹਾ ਹੋਣਾ ਨਹੀਂ ਜਿਹੜਾ ਦੁਨੀਆ ਨੇ ਛੱਡਿਆ ਨਹੀਂ ਤਿਆਰ ਕਰਾਉਣ ਤੇ।
ਢਾਬਿਆਂ ਵਾਲੇ ਟਰੈਕਟਰ ਪਰ ਉਹਦੇ ਪਰ ਖੜਾਉਂਦੇ ਨਹੀਂ ਢਾਬਿਆਂ 'ਤੇ
ਹੂੰ
ਅੱਗੇ ਢਾਬਿਆਂ ਪਰ ਖੜੇ ਹੁੰਦੇ, ਹੁਣ
ਤਿਆਰ ਕਰਾ ਕੇ। ਹਾਂ
ਹਾਂ, ਪੁਰਾਣੇ।
ਤਾਂ ਬਾਹਰ ਨੂੰ ਜਾਂਦੇ ਆ।
ਹਾਂ।
ਹੁਣ ਤਾਂ ਬਾਹਰ ਨੂੰ ਜਾਂਦੇ ਆ।
ਉਹਨੂੰ ਖੜਾ
ਜਾਂ ਟਰੈਕਟਰ ਨਵਾਂ ਜਾਊਗਾ ਜਾਂ ਤੇਰਾ ਜਾਂ ਜਮਾ ਹੀ ਪੁਰਾਣਾ, ਵੀਹ ਸਾਲ ਟਰੈਕਟਰ ਪੁਰਾਣਾ ਹੋਵੇ ਤਾਂ
ਹਾਂ, ਤਿਆਰ ਹੋ ਕੇ ਜਾਊਗਾ।
ਹੂੰ
ਜਾਣਾ ਟਰੈਕਟਰ, ਜਾਂ ਨਵਾਂ ਹੀ ਹੋਵੇ। ਜੇ ਵਿੱਚ ਵਿਚਕਾਰ ਵਾਲੇ ਟਰੈਕਟਰ ਉਹ ਨਹੀਂ ਬਾਹਰ ਨੂੰ ਜਾਂਦੇ ਹੈਗੇ, ਉਹ ਬਣਦੇ ਨਹੀਂ ਹੈਗੇ।
ਜਿਕਣਾ ਆਪਾਂ ਕਹਿ ਦਈਏ ਵੀ ਸਤਾਰਾਂ ਅਠਾਰਾਂ ਮਾਡਲ। ਹਾਂ
ਹਾਂ, ਉਹ ਨਹੀਂ ਬਣਦੇ ਹੈਗੇ। ਜਾਂ ਨਵਾਂ ਹੀ ਜਾਊਗਾ ਜਾਂ ਵੀਹ ਸਾਲ ਤੇ ਪੁਰਾਣਾ, ਤਾਂ
ਹੂੰ
ਬਾਕੀ ਤੈਨੂੰ ਛਤਰੀ ਤੂੰ ਕਹਿੰਦਾ ਵੀ ਛਤਰੀ ਤਾਂ ਲੱਗੀ ਲਗਾਈ ਦੂਈ ਮਿਲ ਗਈ ਹੁਣ, ਪੱਖਾ ਵੀ ਲੱਗ ਗਿਆ।
ਟਰੈਕਟਰ ਬਾਹਰ ਨੂੰ ਜ਼ਿਆਦਾ ਜਾਂਦਾ। ਹਾਂ, ਪੱਖਾ ਵੀ ਪੱਖਾ ਵੀ ਲੱਗਿਆ ਚੱਲਦਾ।
ਠੀਕ ਹੈ, ਹਾਂ ਚੱਲੂਗਾ ਤਾਰ ਤੂਰ।
ਪੱਕਾ ਤਾਰ ਵੱਢ
ਲਾਈਟਾਂ ਲੂਟਾਂ ਚਲਾ ਕੇ ਦੇਖ ਲਈਆਂ ਸੀ, ਓਕੇ ਆ ਜਾਣੀ ਕਿ।
ਲਾਈਟਾਂ ਚੱਲਦੀਆਂ
ਅੱਛਾ,
ਮੈਂ ਸਮਝ ਮੈਂ ਦੂਸਰੀ ਸ਼ਿਫਟ
ਇਹ ਇਹਦੇ ਨਾਲ ਬੰਦ ਹੁੰਦਾ,
ਹੈਂ। ਹਾਂ ਸੋਚ
ਨਾ ਸਟਾਰਟ ਹੈ ਨਾ।
ਇਹਦੇ ਨਾਲ ਸਟਾਰਟ ਹੁੰਦਾ।
ਲਾ ਦੇ ਮਾੜਾ ਜਿਹਾ ਉੱਪਰ ਤੇ।
ਇਹ ਵੀ ਇਹ ਵੀ ਡੈਡੀ ਲਾਈਟਾਂ ਵੀ, ਲਾਈਟਾਂ ਨੂੰ ਆਹ ਸੁੱਚ ਚਾਬੀ ਆ ਜਿਹੜੀ, ਆਹ ਦੇ ਚਾਬੀ ਪੂਰੀ ਬਾਹਰ ਕੱਢੇ ਤਾਂ ਕੱਟ ਹੋ ਗਈ ਵਿੱਚ, ਇਹ ਪੂਰੀ ਘੁਮਾਤੀ ਆ ਸਿਰੇ ਜਾਂ ਲਾਈਟਾਂ ਬਲ ਪਈਆਂ।
ਅੱਛਾ, ਹਾਂ ਹਾਂ, ਅੱਛਾ ਅੱਛਾ,
ਚਾਬੀ ਨਾਲੇ ਲਾਈਟਾਂ ਬਲਣੀਆਂ, ਮਤਲਬ ਸਿਰੇ ਲਾਤੀ ਆ, ਇੱਕ ਨੰਬਰ ਕੱਟ ਦੇ ਬੰਦ ਹੋ ਜਾਣੀ ਆ।
ਠੀਕ ਹੈ। ਇਹੀ ਸੋਚ ਹੈ ਜੀ।
ਇਹੀ ਸੁੱਚ ਆ ਸਾਰਾ ਕੁਛ।
ਠੀਕ।
ਇਹ ਆ ਦੇਖ, ਪੂਰੀ ਸੁੱਚ ਕੱਟ ਦੇ, ਆਹ ਲਾਲ ਲਾਈਟ ਬੰਦ ਨਹੀਂ ਹੋਣੀ।
ਹੂੰ ਸਟੇਰਿੰਗ ਦੁਬਾਰਾ ਪਵਾਇਆ ਵਾ ਉਹ ਤਾਂ।
ਆਹ ਦੇਖ, ਆਹ ਆਹ ਆਪਣੀ ਚਾਬੀ ਐਂ ਕੱਢਣੀ ਪੈਣੀ ਆ।
ਹੂੰ
ਆਹ ਲੱਗ ਗਈ ਚਾਬੀ ਵਿੱਚ ਦੱਬੇ ਤੇ।
ਠੀਕ ਹੈ। ਬਾਕੀ ਉਹ ਕਿਸੇ ਨੇ ਸਾਂਭਿਆ ਵਾ ਟਰੈਕਟਰ ਦੋ ਤਿੰਨ ਤੇ ਮਾਲਕ ਦਾ, ਬਾਕੀ ਟੁੱਟ ਭੰਨ ਕੋਈ ਨਹੀਂ ਹੈਗੀ।
ਅਠਾਸੀ ਮਾਡਲ ਆ, ਬਾਰਾਂ ਤੇ ਚੌਵੀ, ਛੱਤੀ ਸਾਲ ਹੋ ਗਏ।
ਤੇ ਛੱਤੀ ਸਾਲ ਵਿੱਚ ਤਾਂ ਭੈਣ ਚੋ ਕੁਆੜ ਬਣਾ ਕੇ ਅਗਲੇ ਨੇ ਖੜਾ ਦੇਣਾ।
ਹੂੰ ਹਾਂ, ਖੁਸ਼ ਆ ਭਾਈ ਮੁੰਡਿਆ?
ਹੂੰ ਵਧੀਆ ਟਰੈਕਟਰ।
ਹਾਂ ਹਾਂ, ਪੂਰਾ
ਹੈਂ, ਪੂਰਾ?
ਨਹੀਂ ਗਲਣ ਲੱਗ ਜਾਂਦੇ ਮਗਰਾੜ ਆ
ਪੂਰਾ ਪੂਰਾ ਅੱਠ ਹਜ਼ਾਰ ਵਾਲਾ।
ਚੱਲ ਵਧੀਆ। ਉਦਣ ਭਾਈ ਨੇ ਵੀਡੀਓ ਦੇਖ ਲਈ ਤਾਂ ਤਾਂ ਦੇਖਣਾ ਪੈ ਗਿਆ, ਸਾਨੂੰ ਤਾਂ ਪਤਾ ਨਹੀਂ ਤਾਂ ਹੈਗਾ ਵੀ ਜੱਗੂ ਖੜਾ ਏ ਜੱਗੂ
ਮੈਂ ਵੀਡੀਓ ਦੇਖ ਲਈ ਇਹਦੇ ਕੋਲ।
ਇਹ ਕਹਿੰਦਾ ਮਾਮੇ ਜੱਗੂ ਕੋਲ ਨਾ ਹਟ ਗਿਆ ਨਾ, ਮਹਾ ਦੀ ਤਾਂ ਦੇਖਿਆ ਨਹੀਂ ਹੈਗਾ।
ਕੋਲ।
ਕੁਦਰਤੀ ਸਲਾਹ ਬਣ ਗਈ ਇਹਦੀ।
ਹੂੰ
ਮੈਂ ਕਿੱਥੇ? ਕਹਿੰਦਾ ਘਰੇ ਖੜਾ ਉਹਦੇ।
ਕੱਲ ਆ ਗਿਆ ਇਹ ਤਾਂ ਬਾਈ, ਸਾਨੂੰ ਆਉਂਦਾ ਹੀ ਦਿਖਿਆ ਵੀ ਆ ਗਿਆ।
ਚੱਲ ਮਹਾ।
ਚੱਲ ਵਧੀਆ ਹੋ ਗਿਆ ਹਨਾ ਜੀ।
ਹਾਂ, ਚੱਲ ਦਾਣਾ ਪਾਣੀ ਦਾ ਦਾਣਾ ਪਾਣੀ ਲਿਖਿਆ ਪਤਾ।
ਦਾਣਾ ਪਾਣੀ ਉਹਦਾ ਇੰਨਾ ਹੀ ਲਿਖਿਆ ਹੋਇਆ ਤਾਂ ਗਾਹਾਂ ਇਹਦਾ ਲਿਖਿਆ ਹੋਣਾ ਹੁਣ।
ਹਾਂ, ਬਾਕੀ ਸੌਦਾ ਕੱਲ ਰਹਿ ਗਿਆ ਤਾਂ ਸੌਦਾ ਅੱਜ ਹੀ ਹੋਇਆ।
ਹੂੰ
ਹਾਂ,
ਸੌਦਾ ਹੀ ਬਾਈ ਮਾਮੇ ਨੇ ਕਰਾਇਆ।
ਮਾਮੇ ਨੂੰ ਕਰਾਇਆ। ਹੂੰ ਇਹੀ ਸੌਦੇ ਆ ਮਹਾਰਾ ਫਿਰ ਕਿ ਨਹੀਂ?
ਇਹੀ ਕਰਾਉਣਾ ਮੈਂ, ਇਹੀ ਆ।
ਤੇ ਇਹਦੇ ਪਰ ਲਾ ਦੀ ਹੁਣ ਡੈਕ ਡੁੱਕ ਕਰ ਦੂੰਗਾ ਫਿਰ ਅੱਜ।
ਲੈ ਨਾ ਨਾ ਅੱਜ ਨਹੀਂ
ਅੱਜ ਨਹੀਂ, ਚੱਲ ਫੇਰ ਲਾ ਦੀ।
ਆਪਾਂ ਪਿੰਡ ਨੂੰ ਗੇੜੇ ਦੇਣੇ ਨੇ।
ਵੇਲਾ।
ਹੈਂ, ਕਹਿੰਦਾ ਪਿੰਡ ਵਾਲੇ ਡੀਕਦੇ ਆ, ਪਿੰਡ ਵਾਲਿਆਂ ਨੂੰ ਗੱਲ ਕਹਿੰਦਾ ਬਹਾਨਾ ਲਾ ਕੇ ਮੈਂ ਹੋਰ ਆ ਗਿਆ
ਅੱਛਾ, ਪਿੰਡ ਉਹੀ ਵੇ।
ਹਾਰ
ਵੀ।
ਹਾਂ
ਲਾਤਾ, ਹਾਰ ਬਚਿਆ ਪਿਆ ਜੇ ਆਪਾਂ ਆਪਣੇ ਵਾਲਾ ਲਿਆਏ ਤੇ ਫਾਰਮ ਟਰੈਕ ਜਦ ਉਹ ਹਾਰਤਾ ਜਿਹੜਾ ਉਹ ਪਿਆ ਦਾ ਪਿੱਛੇ
ਹੂੰ ਉਹ ਲਾ ਉਹ
ਚੱਲ ਪਤਾ ਲੱਗ ਵੀ ਅਗਲਾ ਕਹੂਗਾ ਲਿਆਂਦਾ ਨਵਾਂ।
ਉਹ ਲਾਤਾ।
ਕੱਲ ਕਹਿੰਦਾ ਮੈਂ ਬਹਾਨਾ ਲਾ ਕੇ ਆ ਗਿਆ ਵੀ ਮੈਂ ਹੋਰ, ਕਹਿੰਦਾ ਉਹਨਾਂ ਨੇ ਵੀਡੀਓ ਦੇਖ ਲਈ ਸਵੇਰੇ ਤੇ ਦਾ ਟਰੈਕਟਰ ਦਾ ਸੌਦਾ ਕਰਕੇ ਆਇਆ ਕਹਿੰਦਾ।
ਹਾਂ ਆਹੋ, ਇਹ ਤਾਂ ਕਹਿੰਦਾ ਇਹ ਤਾਂ ਕਹਿੰਦਾ ਮੈਂ ਦੇਖਣ ਚੱਲਿਆ ਮੈਂ ਉਹਨਾਂ ਨੂੰ ਕਹਿੰਦਾ।
ਮੈਂ ਮੈਂ ਹੋਰ ਪਾਸੇ ਚੱਲਿਆ, ਉਹਨਾਂ ਸਵੇਰੇ ਬਲੌਗ ਦੇਖ ਲੈਂਦੇ ਨੇ।
ਹਾਂ ਹਾਂ, ਫਿਰ ਬਲੌਗ ਵਿੱਚ ਪਤਾ ਲੱਗ ਗਿਆ ਨਾ ਵੀ ਇਹ ਤਾਂ
ਹਾਂ, ਫੇਰ ਪਤਾ।
ਦੇ ਪਤਾ ਲੱਗ
ਟਰੈਕਟਰ ਦਾ ਸੌਦਾ ਕਰਦੇ ਆ।
ਹਾਂਜੀ ਹਾਂਜੀ।
ਹੂੰ
ਕੱਲ੍ਹ ਨੂੰ ਲਿਆਉਣਾ, ਅਗਲੇ ਨੇ ਦੇਖ ਲਿਆ ਨਾਟਕ ਯਾਰ।
ਕਿਹੜਾ? ਹਾਂ, ਉਹਨਾਂ ਨੂੰ ਕਿਹਾ ਦੇਖ ਲਓ ਭਾਈ, ਕੱਲ੍ਹ ਨੂੰ ਆ ਜਾਣਾ ਹੈ, ਦਿਓ ਗੇੜੇ
ਹਾਂ
ਹਾਂ ਹਾਂ, ਅੱਜ ਦੇਖ ਹੀ ਲੈਣਾ, ਟਾਈਮ ਨਾਲ ਤਿਆਰ ਹੋਣਗੇ।
ਕਿ ਨਹੀਂ। ਹੂੰ
ਹਾਂ।
ਬਾਕੀ ਅਸੀਂ ਤਾਂ ਜ਼ਿਆਦਾ ਦੇਖਦੇ ਹੁੰਦੇ ਜਾਂ ਬਿੱਟੂ ਲਿਆਇਆ ਕਰਦਾ ਤਾਂ ਹਨਾ ਜੀ।
ਹਾਂ, ਕੰਬਾਈਨ ਪੇ ਚੜਿਆ ਵਾ।
ਆਪਣੇ ਏਰੀਏ ਤਾਂ ਹੈ ਨਹੀਂ, ਜਾਣੀ ਕਿ ਟਾਵਾਂ ਟਾਵਾਂ ਕਿਤੇ ਹੈਗਾ, ਭੋਜੇ ਮਾਜਰੇ ਇੱਕ ਉੱਥੇ ਹੈਗਾ ਜੀ।
ਨਾ ਨਾ, ਸਾਡੇ ਨੀ। ਅੱਛਾ, ਠੀਕ ਹੈ।
ਟਾਵੇਂ ਟਾਵੇਂ ਹੈਗੇ ਆ।
ਸਾਡੇ ਉੱਤੇ ਰੌਣੀ ਵੀ ਆ।
ਨਾਨਕਿਆ ਹੁੰਦਾ ਤਾ ਉਹਨਾਂ ਕੋਲ, ਅਮਰ ਧਿਆਨ ਕੋਲ, ਉਹ ਵੀ ਵੇਚਤਾ ਉਹਨਾਂ ਨੇ ਕਿ ਹੈਗਾ?
ਇੱਕ ਨਾਨਕਿਆ ਆਉਂਦਾ ਤਾਂ, ਹਾਂ ਨਾਨਕਿਆ ਦੋ ਤਿੰਨ ਤੇ ਦੋ ਤਿੰਨ ਤੇ।
ਮਨੋਹਰ ਕੋਲ ਵੀ ਤਾਂ
ਹੂੰ
ਇੱਕ ਸਾਡੇ ਲ- ਮੈਂ ਰੌਣੀ ਦੇਖਿਆ ਵਾ ਤੇ ਇੱਕ ਟਰੈਕਟਰ ਨਾਟ ਗਿਆ।
ਅੱਛਾ, ਹੁਣ ਜਾਏ ਕਰੂੰਗਾ ਸ਼ੀਦੀ ਜੋੜ ਮੱਲੇ ਭਾਈ।
ਆਪਣੇ ਇਲਾਕੇ 'ਚ ਹੈ ਨਹੀਂ ਹੁਣ।
ਹਰੇਕ ਸਾਲ ਟਰੈਕਟਰ ਇਹ ਪੈਂਤੀ ਗਿਆਰਾਂ ਲੈ ਕੇ ਜਾਂਦਾ, ਹੁਣ ਇਹ ਜਾਏ ਕਰੂੰਗਾ।
ਹਾਂ, ਫਤਿਹਗੜ੍ਹ।
ਹਾਂ ਹਾਂ, ਵਧੀਆ।
ਹੁਣ ਕਿਆ ਦੋ ਸੌ ਕੁਇੰਟਲ ਪਾ ਲਿਓ ਚੌ ਗੰਨਾ ਹੈਂ।
ਹਾਂ, ਵੱਧ ਪਾ ਦਿਓ।
ਅੱਗੇ ਭਾਈ ਲੈ ਜਾਂਦਾ ਤਾਂ ਅੱਸੀ ਨੱਬੇ ਕੁਇੰਟਲ, ਅੱਗੇ ਵੀ ਅੱਸੀ।
ਤੂੜੀ ਨੂੰ ਜੋੜਦੇ ਇਹਨੂੰ, ਤੂੜੀ ਵਾਲੀ ਮਸ਼ੀਨ ਨੂੰ ਜੋੜਦੇ ਜਾਂ ਮਰਜ਼ੀ ਜੋੜਦੇ।
ਰੂਟਾਵੇਟਰ, ਸੁਪਰ ਸੀਡਰ ਜੋ ਮਰਜ਼ੀ ਚਲਾ।
ਚੱਲ ਗੰਨੇ ਨੂੰ ਹੁਣ ਇਹੀ ਲਿਆ ਕਰਨਾ।
ਦੇ ਜੀ ਫਿਰ। ਹਾਂ, ਡੈਕ ਲੱਗਿਆ ਹੋਇਆ।
ਬਾਕੀ ਇਹਨੂੰ ਵੇਟ ਬੂਟ ਤਾਂ ਪਾਉਣੀ ਕੋਈ ਉਸ ਨਹੀਂ ਲੋੜ ਇਹਦਾ।
ਇਹ ਤਾਂ ਲੋੜ ਹੀ ਨਹੀਂ, ਇਹ ਤਾਂ ਖੜਾ ਹੁੰਦਾ ਦੇਖਿਆ ਹੀ ਨਹੀਂ ਕਦੇ।
ਉਹ ਲੰਬਾਈ ਕਰਕੇ ਵਜਨ ਵੀ ਪੈ ਲੰਬਾਈ ਕਰਕੇ ਵਜਨ ਦਾ ਫਰਕ ਪੈ ਜਾਂਦਾ।
ਲੰਬਾਈ ਬਹੁਤ ਆ, ਲੰਬਾਈ ਬਹੁਤ ਆ। ਇਹਨੇ ਖੜਾ ਕਿਆ ਹੋਣਾ
ਹੂੰ
ਇਹਦੀ ਲੰਬਾਈ।
ਹੈ
ਹਾਂ, ਟਰਾਲਾ ਦਾ ਹੁਣ ਅਠਾਰਾਂ ਫੁੱਟਾ ਲੈਣਾ ਪੈਣਾ, ਸੋਲਾਂ ਨਾਲ ਵੀ ਕੁਝ ਨਹੀਂ ਹੋਣਾ।
ਗਿਆਰਾਂ ਫੁੱਟ ਹੀ ਆ ਉਹ, ਬਾਰਾਂ
ਬਾਰਾਂ
ਹਾਂ,
ਕਿ ਗਿਆਰਾਂ ਹੈ?
ਗਿਆਰਾਂ।
ਉਹ ਤਾਂ ਦੇਖਣੀ ਵੀ ਨਹੀਂ ਜੇ ਕੋਈ ਮੂਹਰੇ ਤੇ ਆਉਂਦਾ ਹੋਊਗਾ ਟਰਾਲੀ ਬਾਈ, ਉਹਨੇ ਕਹਿਣਾ ਕੱਲਾ ਟਰੈਕਟਰ ਹੀ ਆਉਂਦਾ।
ਗਿਆਰਾਂ
ਉਹ ਤਾਂ ਪਿਛਲੇ ਟਾਇਰਾਂ ਜ਼ੋਰ ਲਾਉਣ ਦੀ ਲੋੜ ਨਹੀਂ, ਮੂਹਰਲੇ ਨਹੀਂ ਖਿੱਚਣੇ ਕਰਨਾ।
ਮਲ ਦਸ ਫੁੱਟਾਂ ਦਾ ਮਨ ਲੱਗਦਾ ਟਰੈਕਟਰ ਹੀ ਲੰਬਾ ਹੋਣਾ।
ਐ ਇੰਨੇ ਇੰਨੇ ਦਾ ਟਰਾਲੀ ਦੇ ਟਾਇਰ।
ਹਾਂ,
ਦਸ ਫੁੱਟਾਂ ਦਾ ਟਰੈਕਟਰ ਹੀ ਹੋਣਾ, ਗਿਆਰਾਂ ਫੁੱਟਾ ਲੰਬਾ ਇਹਦੇ ਟਰਾਲੀ ਜਿੰਨਾ
ਹਾਂ, ਉਹੀ ਕਹਿਣਾ।
ਕਿ ਨਹੀਂ?
ਚੱਲ
ਚਲੋ ਵਧੀਆ, ਵਾਧਾ ਕਰੇ ਭਾਈ ਤੁਹਾਨੂੰ।
ਕਰ ਦੇਣਾ ਇਹਨੇ, ਸ਼ਿੰਗਾਰ ਦੇਣਾ ਉਹ।
ਹਾਂ
ਚੱਲ ਬੈਠ ਫੇ।
ਚੱਲੀਏ।
ਤੋਰੋ
ਤੇ ਲਿਖਿਆ ਉਹਦਾ ਸਾਥੀ
ਦੂਏ ਮੁੰਡੇ ਨੂੰ ਤੁਸੀਂ ਨਾਲੇ ਲੈ ਜਿਓ ਤਾਂ ਮੋਟਰਸਾਈਕਲ 'ਤੇ ਲੈ ਕਿੱਦਾਂ ਜਾਣਾ ਮੈਂ ਟਰੈਕਟਰ ਬੈਠ ਕੇ ਡੈਡੀ?
ਨਾ, ਮੈਂ ਟਰੈਕਟਰ ਬਹਿਣਾ।
ਅੱਛਾ, ਜੋੜੀ ਜਾਊ ਨਾਲ, ਉਹ ਫੜਾਊ ਮੋਟਰਸਾਈਕਲ 'ਤੇ। ਤੋਰੋ।
ਤੇ ਯੂ ਐਸ ਏ ਦਾ ਝੰਡਾ ਲੱਗਿਆ ਉਹਦਾ, ਸਾਈਡਾਂ 'ਤੇ ਕੈਨੇਡਾ ਦੇ ਲੱਗੇ ਨੇ।
ਹੂੰ
ਯੂ ਐਸ ਏ ਕਿ ਆਸਟ੍ਰੇਲੀਆ ਦਾ? ਯੂ ਉਹਦਾ ਹੈ, ਯੂ ਐਸ ਏ ਦਾ ਹੀ ਹੈ।
ਮੋਟਰਸਾਈਕਲ
ਆਹੋ, ਅਮਰੀਕਾ ਦਾ
ਸਾਦੀਪੁਰੀ, ਸਾਦੀਪੁਰ ਪਿੰਡ ਦਾ।
ਸਾਦੀ ਵੀਰ। ਹਾਂ, ਆ ਬਕਸਾ ਨਵਾਂ ਲੱਗੂਗਾ ਪੰਤੀ ਚ ਫਿੱਟ ਆ ਜੂਗੇ ਤੇਰੇ ਸਪੀਕਰ।
ਦੇਖਦੇ ਹੁਣ ਕਿਆ ਹੁੰਦਾ।
ਹੂੰ
ਆ ਜਾਣੇ ਤੇ ਬੱਚੇ ਆ ਜਾਣੇ।
ਨਹੀਂ,
ਵਧੀਆ ਟੌਰ ਤਾਂ ਲੱਗਦੀ ਕਿ ਇਹਦੇ ਵਿੱਚ ਲੱਗ ਜਾਣੇ।
ਆ ਜਾਣੇ ਹਨਾ। ਹੂੰ ਠੀਕ ਆ,
ਤੇਲ ਪਾਉਂਦੇ ਪੰਪ ਤੇ।
ਕੰਡੀਸ਼ਨ ਦੇਖ ਲਓ ਬਾਕੀ ਬਾਈ।
ਸਵਾਰੀ ਮਾੜਾ ਪਿੱਛੇ ਪਿੱਛੇ
ਮੂਰੇ ਬੀ ਕੇ ਟੀ ਦੇ ਟਾਇਰ
ਇਹਦੇ ਨਾਲ ਰੱਖ ਲੈ ਇੱਕ। ਹਾਂ,
ਸੱਤ ਪੰਜਾਹ ਦੇ, ਮਗਰ ਗੁੱਡੀਅਰ ਦੇ ਆ।
ਮੀਟ
ਦਵਾਈ ਤੇਰੀ
ਮੈਂ ਲੈ ਲਈ। ਦਵਾਈ ਦੀ ਲੋੜ ਆ।
ਲਾਈਟਾਂ ਵੀ ਬਲਦੀ ਹੋਊਗੀ।
ਲਾਈਟਾਂ ਆ ਵੀ ਬਲਦੀ ਆ,
ਜਿਵੇਂ ਬਾਲੀ ਦੀ ਬਲਦੀ ਦੀ ਹੈ, ਬਾਲੀ
ਬਲਦੀ ਦੀ ਬਲਦੀ ਬਾਲੀ ਲਾਈਟਾਂ
ਲਾਈਟਾਂ ਵਾਲੀ
ਓਕੇ ਆ। ਹਾਂ
ਉਹ ਉਹ ਜੰਮਾ ਹੀ ਇਹਨੇ ਨਹੀਂ ਚੱਲਣਾ ਜ਼ਿਆਦਾ।
ਹਾਂ, ਇਹਦਾ ਬਾਹਰ ਲਾਈਟ ਦਾ ਇਹਦਾ ਜ਼ਿਆਦਾ।
ਉਹ ਨਾਲ ਦੀਆਂ ਨਾ ਉਹਦੇ ਬੱਲਬ ਚੇਂਜ ਹੋਣੇ ਵਾਲੇ ਆ।
ਹੂੰ ਹਾਰ ਲਾਤਾ ਬਾਈ ਮੁਰੇ। ਚੰਗਾ ਜੀ, ਓਕੇ ਜੀ।